ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੀ ਜੇਬ ਦੇ ਅੰਦਰ ਫੋਨ ਹੈ ਤੇ ਫੋਨ ਦੇ ਅੰਦਰ ਅਸੀਂ ਆਪਣੀ ਵਰਤੋਂ ਦੇ ਮੁਤਾਬਕ ਐਪ ਡਾਊਨਲੋਡ ਕਰ ਲੈਂਦੇ ਹਾਂ, ਉਹਦੇ ਤੋਂ ਕੰਮ ਲੈਣਾ ਸ਼ੁਰੂ ਕਰ ਦਿੰਦੇ ਹਾਂ। ਸਾਡੇ ਕੋਲ ਡੈਸਕਟਾਪ ਹੋਵੇ ਜਾਂ ਲੈਪਟਾਪ ਹੋਵੇ, ਮੇਰਾ ਮਤਲਬ ਕੰਪਿਊਟਰ ਹੋਵੇ, ਆਪਣੇ ਬਿਜ਼ਨਸ ਦੇ ਅਕੋਰਡਿੰਗ, ਆਪਣੀ ਵਰਤੋਂ ਦੇ ਅਕੋਰਡਿੰਗ ਅਸੀਂ ਐਪ ਡਾਊਨਲੋਡ ਕਰ ਲੈਂਦੇ ਹਾਂ, ਪ੍ਰੋਗਰਾਮਿੰਗ ਕਰ ਲੈਂਦੇ ਹਾਂ, ਸੌਫਟਵੇਅਰ ਅਪਲੋਡ ਕਰ ਲੈਂਦੇ ਹਾਂ ਔਰ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੇ ਹਾਂ, ਬਿਜ਼ਨਸ ਕਰਨਾ ਸ਼ੁਰੂ ਕਰ ਦਿੰਦੇ ਹਾਂ। ਬਹੁਤ ਕੁਝ ਦੁਨੀਆ ਦੇ ਅੰਦਰ ਪਿਆ ਹੈ, ਬਹੁਤ ਤਰ੍ਹਾਂ ਦੇ ਸੌਫਟਵੇਅਰ ਨੇ, ਬਹੁਤ ਤਰ੍ਹਾਂ ਦੀ ਪ੍ਰੋਗਰਾਮਿੰਗ ਹੈ, ਪਰ ਅਸੀਂ ਸਾਰੀ ਕਿਸਮ ਦੀ ਪ੍ਰੋਗਰਾਮਿੰਗ ਜਾਂ ਹਰ ਕਿਸਮ ਦਾ ਸੌਫਟਵੇਅਰ ਨਾਲ ਨਾਲ ਨਹੀਂ ਚੁੱਕੀ ਫਿਰਦੇ। ਉਹੀ ਸੌਫਟਵੇਅਰ ਯੂਜ਼ ਕਰਦੇ ਹਾਂ, ਪ੍ਰੋਗਰਾਮਿੰਗ ਆਪਣੇ ਕੰਪਿਊਟਰ ਦੇ ਅੰਦਰ ਕਰਦੇ ਹਾਂ ਜਿਹਦੀ ਸਾਨੂੰ ਲੋੜ ਹੈ, ਜਿਹਦੀ ਲੋੜ ਨਹੀਂ, ਉਹ ਚੰਗਾ ਹੋਵੇ ਤਾਂ ਵੀ ਅਸੀਂ ਉਹਨੂੰ ਪਾਸੇ ਰੱਖ ਦਿੰਦੇ ਹਾਂ, ਇਗਨੋਰ ਕਰ ਦਿੰਦੇ ਹਾਂ ਵੀ ਚੰਗਾ ਹੋਏਗਾ ਪਰ ਮੇਰੀ ਵਰਤੋਂ ਵਿੱਚ ਨਹੀਂ ਹੈ। ਅਸੀਂ ਆਪਣੀ ਲਾਈਫ ਦੇ ਅੰਦਰ ਵੀ ਨਾ ਕੁਛ ਨਾ ਕੁਛ ਇੱਦਾਂ ਦੀ ਪ੍ਰੋਗਰਾਮਿੰਗ ਕੀਤੀ ਹੈ ਜਿਹਦੇ ਕਰਕੇ ਸਾਨੂੰ ਦੁਖੀ ਹੋਣਾ ਪੈਂਦਾ ਹੈ ਜਾਂ ਜਿਹਦੇ ਕਰਕੇ ਸਾਨੂੰ ਕਦੇ-ਕਦੇ ਸ਼ਾਂਤੀ ਮਿਲ ਜਾਂਦੀ ਹੈ ਜਾਂ ਅਸੀਂ ਆਪਣੇ ਆਪ ਨੂੰ ਸੁਖੀ ਮਹਿਸੂਸ ਕਰਦੇ ਹਾਂ। ਦੂਜਾ ਚਾਹ ਕੇ ਵੀ ਸਾਡੇ ਅੰਦਰ ਪ੍ਰੋਗਰਾਮਿੰਗ ਕਰਨਾ ਚਾਹੇ ਤੇ ਨਹੀਂ ਕਰ ਸਕਦਾ। ਅਸੀਂ ਆਪਣੀ ਕੀਤੀ ਹੋਈ ਪ੍ਰੋਗਰਾਮਿੰਗ ਦੇ ਕਰਕੇ ਹੀ ਦੁਖੀ ਹੁੰਨੇ ਆ, ਬੇਚੈਨ ਹੁੰਨੇ ਆ, ਅਸ਼ਾਂਤ ਹੁੰਨੇ ਆ, ਚਿੜਚਿੜੇ ਰਹਿੰਦੇ ਆ, ਕੁਰਝੇ ਰਹਿੰਦੇ ਆ, ਕਲਪਦੇ ਰਹਿੰਦੇ ਆ ਆਪਣੀ ਕੀਤੀ ਹੋਈ ਪ੍ਰੋਗਰਾਮਿੰਗ ਦੇ ਕਾਰਨ। ਜਿਵੇਂ ਮੈਂ ਹੁਣੇ ਉਦਾਹਰਨ ਦੇ ਕੇ ਹਟਿਆ ਵੀ ਸਾਡਾ ਕੰਪਿਊਟਰ ਤੇ ਅਸੀਂ ਆਪਣੀ ਲੋੜ ਦੇ ਮੁਤਾਬਕ ਉਹਦੇ ਅੰਦਰ ਸਾਫਟਵੇਅਰ ਕੋਈ ਨਾ ਕੋਈ ਅਪਲੋਡ ਕਰ ਲਿਆ ਜਾਂ ਪ੍ਰੋਗਰਾਮਿੰਗ ਕਰ ਲਈ। ਦੂਸਰਾ ਚਾਹ ਕੇ ਵੀ ਆਪਣੀ ਪ੍ਰੋਗਰਾਮਿੰਗ ਸਾਡੇ ਕੰਪਿਊਟਰ ਦੇ ਅੰਦਰ ਅਪਲੋਡ ਨਹੀਂ ਕਰ ਸਕਦਾ। ਆਪਣੀ ਲਾਈਫ ਦੇ ਅੰਦਰ ਵੀ, ਸਾਡੀ ਲਾਈਫ ਦੇ ਅੰਦਰ ਦੂਜਾ ਚਾਹ ਕੇ ਵੀ ਕੁਝ ਭਰਨਾ ਚਾਹੇ ਤੇ ਨਹੀਂ ਭਰ ਸਕਦਾ। ਅਸੀਂ ਆਪ ਹੀ ਭਰਦੇ ਹਾਂ ਜਾਂ ਅਸੀਂ ਆਪ ਹੀ ਪਰਮਿਸ਼ਨ ਦਿੰਦੇ ਹਾਂ, ਆਪ ਹੀ ਇਜਾਜ਼ਤ ਦਿੰਦੇ ਹਾਂ ਕਿ ਮੇਰਾ ਕੰਪਿਊਟਰ ਪਿਆ, ਜੋ ਤੂੰ ਇਹਦੇ ਅੰਦਰ ਭਰਨਾ ਚਾਹੇ ਭਰ ਸਕਦਾ ਹੈ। ਆ ਮੇਰੀ ਲਾਈਫ ਹੈ, ਖੁੱਲ੍ਹੀ ਕਿਤਾਬ ਹੈ, ਇਹਦੇ ਅੰਦਰ ਜੋ ਤੂੰ ਕੂੜਾ ਕਰਕਟ ਭਰਨਾ ਚਾਹੇ ਭਰ ਸਕਦਾ ਹੈ। ਪਰ ਉਹਦੇ ਪਿੱਛੇ ਸਾਡੀ ਪਰਮਿਸ਼ਨ ਹੈ, ਸਾਡੀ ਇਜਾਜ਼ਤ ਹੈ। ਇਜਾਜ਼ਤ ਤੋਂ ਬਿਨਾਂ ਕੋਈ ਕੁਝ ਨਹੀਂ ਕਰ ਸਕਦਾ। ਅਸੀਂ ਆਪਣੇ ਨਾ ਦਿਮਾਗ ਦੇ ਅੰਦਰ ਪ੍ਰੋਗਰਾਮਿੰਗ ਕੀਤੀ ਹੁੰਦੀ ਹੈ, ਉਹਦੇ ਮੁਤਾਬਕ ਸਾਡਾ ਕਰਮ ਹੁੰਦਾ ਹੈ, ਉਹਦੇ ਮੁਤਾਬਕ ਸਾਡਾ ਵਿਹਾਰ ਹੁੰਦਾ ਹੈ, ਕਿਰਦਾਰ ਚੱਲਦਾ ਹੈ, ਲਾਈਫ ਚੱਲਦੀ ਸਾਡੇ ਅੰਦਰ ਕੀਤੀ ਹੋਈ ਪ੍ਰੋਗਰਾਮਿੰਗ ਦੇ ਮੁਤਾਬਕ। ਹੁਣ ਮੈਂ ਇੱਕ ਉਦਾਹਰਨ ਦੇ ਦਿੰਦਾ।
ਦੁਨੀਆ ਦੇ ਅੰਦਰ ਅੱਡ-ਅੱਡ ਰਿਸ਼ਤੇਦਾਰ ਮਿਲਦੇ ਨੇ, ਸੱਜਣ ਮਿਲਦੇ ਨੇ, ਮਿੱਤਰ ਮਿਲਦੇ ਨੇ, ਕੁਝ ਚੰਗੇ ਮਿਲਦੇ ਨੇ, ਮੰਦੇ ਮਿਲਦੇ ਨੇ। ਅਸੀਂ ਸਾਰਿਆਂ ਵਾਸਤੇ ਨਾ ਆਪਣੇ ਅੰਦਰ ਪ੍ਰੋਗਰਾਮਿੰਗ ਉਹਨਾਂ ਦੇ ਮੁਤਾਬਕ ਕੀਤੀ ਹੈ। ਅਸੀਂ ਉਹਨਾਂ ਦੀ ਇਮੇਜ ਆਪਣੇ ਅੰਦਰ ਬਣਾ ਲਈ, ਪ੍ਰੋਗਰਾਮਿੰਗ ਕਰ ਲਈ। ਮੰਨ ਲਓ ਵੀ ਕਿਸੇ ਦਾ ਫੋਨ ਆਉਂਦਾ ਹੈ, ਉਹ ਤੁਹਾਡਾ ਮਿੱਤਰ ਹੋਵੇ, ਰਿਸ਼ਤੇਦਾਰ ਹੋਵੇ, ਤੁਹਾਡਾ ਜਾਣ ਪਛਾਣ ਵਾਲਾ ਹੋਵੇ, ਤੇ ਜਿਵੇਂ ਫੋਨ ਆਉਂਦਾ ਹੈ, ਫੋਨ ਆਉਂਦਿਆਂ ਸਾਰ ਤੁਸੀਂ ਹੱਸ ਰਹੇ ਸੀ, ਪਰਿਵਾਰ ਦੇ ਅੰਦਰ ਬਹਿ ਕੇ ਹੱਸ ਰਹੇ ਸੀ, ਪਤਨੀ ਸੀ, ਧੀਆਂ ਪੁੱਤ ਸੀ, ਬੈਠੇ ਸੀ ਪਰਿਵਾਰ ਦੇ ਅੰਦਰ, ਫੋਨ ਆਇਆ, ਤੁਹਾਡਾ ਹਾਸਾ ਬੰਦ ਹੋ ਗਿਆ। ਤੁਸੀਂ ਫੋਨ ਆਨਸਰ ਕਰਨ ਲੱਗੇ ਹੋ, ਪਰ ਨਾਲ ਦੀ ਨਾਲ ਤੁਹਾਡੇ ਚਿਹਰੇ ਦੇ ਤੇਵਰ ਬਦਲ ਗਏ, ਤੁਹਾਡੇ ਚਿਹਰੇ ਦੇ ਨਾ ਚਿੰਨ੍ਹ ਬਦਲ ਗਏ, ਨਾਲ ਦੀ ਨਾਲ ਅੱਖਾਂ ਬਦਲ ਗਈਆਂ, ਚਿਹਰਾ ਜਿਹਾ ਬਦਲ ਗਿਆ ਤੇ ਪਤਨੀ ਨੂੰ ਵੀ ਪਤਾ ਲੱਗ ਗਿਆ, ਦੂਜਿਆਂ ਨੂੰ ਕੋਲ ਬੈਠਿਆ ਹੋਇਆਂ ਨੂੰ ਪਤਾ ਪਤਾ ਲੱਗ ਗਿਆ ਵੀ ਜਿਹਦੇ ਨਾਲ ਫੋਨ ਦੇ ਉੱਤੇ ਗੱਲ ਹੋਣ ਵਾਲੀ ਹੈ ਉਹ ਕੋਈ ਇੱਦਾਂ ਦਾ ਬੰਦਾ ਹੈ ਵੀ ਜਿਹਦੇ ਨਾਲ ਮੇਰੇ ਪਿਤਾ ਜੀ ਦੀ, ਮੇਰੇ ਭਾਈ ਦੀ, ਮੇਰੇ ਪਤੀ ਦੀ, ਮੇਰੀ ਪਤਨੀ ਦੀ ਨਫ਼ਰਤ ਪਲ ਰਹੀ ਹੈ, ਉਹ ਕੋਈ ਆਪਣਾ ਨਹੀਂ ਹੋਏਗਾ। ਦੂਜੇ ਪਾਸੇ ਜੇ ਕਿਸੇ ਦਾ ਫੋਨ ਆਉਂਦਾ ਹੈ, ਤੁਸੀਂ ਬੈਠੇ ਹੋ ਸ਼ਾਂਤ, ਤੁਸੀਂ ਬੈਠੇ ਹੋ ਥੋੜ੍ਹੇ ਕੁਰਝੇ ਕਲਪੇ, ਕਿਸੇ ਦੁਬਿਧਾ ਦੇ ਅੰਦਰ ਪਰਿਵਾਰ ਵਿੱਚ ਬੈਠੇ ਹੋ, ਚੁੱਪ ਜਿਹੇ ਹੋ ਕੇ ਬੈਠੇ ਹੋ, ਪਤੀ ਪਤਨੀ ਵੀ, ਪਰ ਇੱਕ ਰਿਸ਼ਤੇਦਾਰ ਹੈ ਤੁਹਾਡਾ, ਨੇੜੇ ਦਾ ਰਿਸ਼ਤੇਦਾਰ ਹੈ, ਸੱਜਣ ਹੈ, ਹਮਦਰਦੀ ਵਾਲਾ ਹੈ, ਹੈਲਪਫੁਲ ਹੈ ਔਰ ਖਾਸ ਸੱਜਣ ਹੈ, ਇਮਾਨਦਾਰ ਹੈ, ਚੰਗਾ ਬੰਦਾ ਹੈ, ਉਹਦਾ ਫੋਨ ਆਇਆ, ਫੋਨ ਤੁਹਾਡੇ ਰਿੰਗ ਟੋਨ ਹੋਈ, ਉਸੇ ਵਕਤ ਤੁਸੀਂ ਫੋਨ ਆਨਸਰ ਕਰਨਾ ਚਾਹਿਆ ਔਰ ਜਦੋਂ ਫੋਨ ਆਨਸਰ ਕਰਨ ਲੱਗਦੇ ਹੋ ਤੁਹਾਡਾ ਚਿਹਰਾ ਚਮਕ ਜਾਂਦਾ ਹੈ, ਤੁਹਾਡਿਆਂ ਲਬਾਂ ਦੇ ਉੱਤੇ ਮੁਸਕਰਾਹਟ ਆ ਜਾਂਦੀ ਹੈ, ਤੁਹਾਡਾ ਚਿਹਰਾ ਗੁਲਾਬ ਦੀ ਤਰ੍ਹਾਂ ਖਿੜ ਜਾਂਦਾ ਹੈ ਤੇ ਨਾਲ ਬੈਠੀ ਪਤਨੀ ਨੂੰ, ਧੀਆਂ ਪੁੱਤਾਂ ਨੂੰ, ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ ਵੀ ਕੋਈ ਖਾਸ ਬੰਦਾ ਹੈ ਜਿਹਦਾ ਫੋਨ ਆਇਆ। ਜਿਹਦਾ ਫੋਨ ਆਉਣ ਦੇ ਨਾਲ ਗੱਲਬਾਤ ਤੇ ਅਜੇ ਸ਼ੁਰੂ ਹੋਣੀ ਹੈ, ਭਾਵੇਂ ਉਹ ਚੰਗਾ ਸੀ ਜਾਂ ਮੰਦਾ ਸੀ, ਗੱਲਬਾਤ ਤੇ ਸ਼ੁਰੂ ਹੋਣੀ ਹੈ। ਜਿਹਦਾ ਫੋਨ ਵੇਖਦਿਆਂ ਸਾਰ, ਉਹਦਾ ਨਾਂ ਸਕਰੀਨ ਦੇ ਉੱਤੇ ਪੜ੍ਹਦਿਆਂ ਸਾਰ ਇਹਦਾ ਚਿਹਰਾ ਉੱਤਰ ਗਿਆ ਹੈ, ਇਹਦਾ ਚਿਹਰਾ ਖਿਲ ਗਿਆ ਹੈ, ਇਹਦਾ ਚਿਹਰਾ ਮੁਰਝਾਹਟ ਵਿੱਚ ਚਲਾ ਗਿਆ ਹੈ, ਇਹਦਾ ਚਿਹਰਾ ਖੁਸ਼ੀ ਵਿੱਚ ਆ ਗਿਆ ਹੈ। ਸਮਝ ਲੱਗ ਗਈ ਵੀ ਇਹ ਕੋਈ ਆਪਣਾ ਸੀ ਜਾਂ ਕੋਈ ਬੇਗਾਨਾ ਸੀ। ਉਹ ਜਿਹੜਾ ਹੋਇਆ ਨਾ, ਤੁਹਾਡੀ ਪ੍ਰੋਗਰਾਮਿੰਗ ਦੇ ਮੁਤਾਬਕ ਹੀ ਸਾਰਾ ਕੰਮ ਇਦਾਂ ਦਾ ਇਦਾਂ ਚੱਲਦਾ ਹੈ। ਮੰਨ ਲਓ ਕੋਈ ਬੰਦਾ ਹੈ, ਉਹਨੇ ਆਣ ਕੇ ਡੋਰ ਨੌਕ ਕੀਤੀ, ਤੁਸੀਂ ਡੋਰ ਖੋਲ੍ਹੀ, ਉਹਨੂੰ ਵੇਖਦਿਆਂ ਸਾਰ, ਹਾਂਜੀ ਕੀ ਕੰਮ ਆਏ, ਕਾਹਦੇ ਤੋਂ ਆਏ, ਤੁਹਾਨੂੰ ਆਖਿਆ ਸੀ ਆਫਿਸ ਵਿੱਚ ਆਇਓ, ਤੁਹਾਨੂੰ ਕਿਹਾ ਸੀ ਕੱਲ੍ਹ ਨੂੰ ਆਇਓ, ਤੁਹਾਨੂੰ ਕਿਹਾ ਸੀ ਨਾ ਆਇਓ, ਤੁਸੀਂ ਮੇਰੇ ਘਰ ਕੀ ਲੈਣ ਆਏ? ਇਹਦਾ ਮਤਲਬ ਉਸ ਆਉਣ ਵਾਲੇ ਸ਼ਖਸ ਦੇ ਸਬੰਧ ਵਿੱਚ ਤੁਹਾਡੇ ਅੰਦਰ ਜਿਹੜੀ ਪ੍ਰੋਗਰਾਮਿੰਗ ਕੀਤੀ ਸੀ ਨਾ, ਉਹ ਇਹ ਕੀਤੀ ਸੀ ਵੀ ਇਹ ਬੰਦਾ ਘਰ ਬੁਲਾਉਣ ਦੇ ਯੋਗ ਨਹੀਂ ਹੈ, ਮੈਂ ਇਹਨੂੰ ਆਫਿਸ ਵਿੱਚ ਹੀ ਮਿਲਾਂਗਾ, ਇਹ ਬੰਦਾ ਚੰਗਾ ਨਹੀਂ ਹੈ। ਉਹ ਜਿਹੜੀ ਅੰਦਰ ਪ੍ਰੋਗਰਾਮਿੰਗ ਸੀ ਨਾ ਵੀ ਚੰਗਾ ਨਹੀਂ ਹੈ ਤੇ ਮੇਰੇ ਮੱਥੇ ਕਿਉਂ ਲੱਗਾ ਹੈ, ਉਸ ਪ੍ਰੋਗਰਾਮਿੰਗ ਕਰਕੇ ਤੁਸੀਂ ਉਹਦੇ ਨਾਲ ਉੱਦਾਂ ਦਾ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ। ਤੇ ਜੇ ਕੋਈ ਬੰਦਾ ਆਇਆ, ਤੁਸੀਂ ਡੋਰ ਖੋਲ੍ਹੀ, ਉਹਨੇ ਡੋਰ ਨੌਕ ਕੀਤੀ, ਤੁਸੀਂ ਡੋਰ ਖੋਲ੍ਹੀ ਤੇ ਉਹਨੂੰ ਵੇਖ ਕੇ ਤੁਹਾਡੀ ਗਲਵੱਕੜੀ ਘੁੱਟ ਕੇ ਪੈ ਗਈ, ਤੁਹਾਨੂੰ ਚੰਗਾ ਫੀਲ ਹੋਇਆ। ਇਹ ਵੀ ਤੁਹਾਡੀ ਪ੍ਰੋਗਰਾਮਿੰਗ ਦੇ ਅਕੋਰਡਿੰਗ ਹੈ ਵੀ ਤੁਸੀਂ ਆਲਰੇਡੀ ਪ੍ਰੋਗਰਾਮਿੰਗ ਆਪਣੇ ਅੰਦਰ ਕੀਤੀ ਸੀ ਵੀ ਉਹ ਬੰਦਾ ਹੈਲਪਫੁਲ ਹੈ, ਬੰਦਾ ਚੰਗਾ ਹੈ, ਮੇਰੀ ਮਦਦ ਕੀਤੀ ਸੀ ਜਾਂ ਮਦਦ ਕਰੇਗਾ, ਐਦਾਂ ਦੀ ਪ੍ਰੋਗਰਾਮਿੰਗ ਕੀਤੀ ਸੀ ਤਾਂ ਤੁਹਾਡਾ ਚਿਹਰਾ ਖਿਲ ਉੱਠਿਆ। ਕਾਰੋਬਾਰ ਲਈ ਵੀ ਅਸੀਂ ਆਪਣੇ ਅੰਦਰ ਇਦਾਂ ਹੀ ਪ੍ਰੋਗਰਾਮਿੰਗ ਕੀਤੀ ਹੁੰਦੀ ਹੈ। ਕਿਸੇ ਦੇ ਕਾਰੋਬਾਰ ਲਈ ਹੋਰ ਪ੍ਰੋਗਰਾਮਿੰਗ ਹੁੰਦੀ ਹੈ, ਆਪਣੇ ਵਾਸਤੇ ਹੋਰ ਹੁੰਦੀ ਹੈ। ਕਿਸੇ ਦਾ ਚੰਗਾ ਕਾਰੋਬਾਰ, ਚੰਗੀ ਫੈਕਟਰੀ, ਚੰਗਾ ਕਾਰੋਬਾਰ, ਚੰਗੀ ਪ੍ਰਭਤਾ ਵੇਖ ਕੇ ਤੁਹਾਡੇ ਅੰਦਰ ਦੀ ਪ੍ਰੋਗਰਾਮਿੰਗ ਤੁਸੀਂ ਆਪ ਕੀਤੀ ਵੀ ਸਾੜਾ ਪੈਦਾ ਹੁੰਦਾ ਹੈ। ਤੇ ਆਪਣਾ ਪ੍ਰੋਗਰਾਮ ਵੇਖੋ, ਆਪਣੇ ਅੰਦਰ ਦੀ ਪ੍ਰੋਗਰਾਮਿੰਗ ਵੇਖੋ, ਆਪਣਾ ਕਾਰੋਬਾਰ ਵੇਖੋ, ਚੜ੍ਹਦੀ ਕਲਾ ਵਿੱਚ ਜਾ ਰਿਹਾ ਹੈ, ਅੱਪ ਜਾ ਰਿਹਾ ਹੈ, ਉਤਲੇ ਪਾਸੇ ਨੂੰ ਜਾ ਰਿਹਾ ਹੈ ਤੇ ਖੁਸ਼ੀ ਹੁੰਦੀ ਹੈ। ਇਹ ਪ੍ਰੋਗਰਾਮਿੰਗ ਤੁਸੀਂ ਕੀਤੀ ਹੈ ਵੀ ਮੇਰੇ ਲਈ ਖੁਸ਼ੀ ਮਿਲੇ ਤੇ ਬੇਗਾਨੇ ਲਈ ਮੈਨੂੰ ਖੁਸ਼ੀ ਨਾ ਮਿਲੇ। ਖੈਰ, ਇਹ ਸਾਰਾ ਅਸਰ ਹੈ ਜਿਹੜਾ, ਪਰਤਵਾਂ ਅਸਰ ਹੈ ਜਿਹੜਾ, ਉਹ ਤੁਹਾਡੇ ਅੰਦਰ ਦੀ ਕੀਤੀ ਹੋਈ ਪ੍ਰੋਗਰਾਮਿੰਗ ਦੇ ਕਾਰਨ ਹੈ। ਕਿਸੇ ਦਾ ਫੋਨ ਆਉਣਾ, ਕਿਸੇ ਦਾ ਮਿਲਣਾ, ਕਿਸੇ ਦਾ ਕਾਰੋਬਾਰ ਹੋਣਾ, ਇਹ ਸਾਰਾ ਕੁਝ ਤੁਹਾਨੂੰ ਸ਼ਾਂਤ ਵੀ ਕਰਦਾ ਹੈ ਤੇ ਅਸ਼ਾਂਤ ਵੀ ਕਰਦਾ ਹੈ। ਪਰ ਜੇ ਤੁਸੀਂ ਇਦਾਂ ਦੀ ਪ੍ਰੋਗਰਾਮਿੰਗ ਆਪਣੇ ਅੰਦਰ ਕਰ ਲਓ ਬਈ ਉਹਦਾ ਕਾਰੋਬਾਰ, ਉਹਦੀ ਮਿਹਨਤ, ਉਹਦੀ ਮੈਨ ਪਾਵਰ, ਉਹਦਾ ਜਨੂਨ, ਉਹਦੀ ਸ਼ਿੱਦਤ, ਉਹ ਅੱਗੇ ਗਿਆ ਤੇ ਮੈਂ ਦੁਖੀ ਨਹੀਂ ਹੋਣਾ। ਤੁਸੀਂ ਤਜਰਬਾ ਕਰਕੇ ਵੇਖ ਲਿਓ, ਮੈਂ ਗੱਲ ਕਹਿਣ ਲੱਗਾ, ਤਜਰਬਾ ਕਰਕੇ ਵੇਖ ਲਿਓ। ਤੁਸੀਂ ਇੱਕ ਵੀਕ ਵਾਸਤੇ ਸਮਝ ਲਓ ਵੀ ਮੈਂ ਦਵਾਈ ਹੈ, ਇੱਕ ਟੌਨਿਕ ਹੈ ਜਿਹੜਾ ਤੁਹਾਨੂੰ ਦੇਣ ਲੱਗਾ, ਤੁਸੀਂ ਤਜਰਬਾ ਕਰਕੇ ਵੇਖਿਓ ਵੀ ਇੱਕ ਵੀਕ ਵਾਸਤੇ ਕੋਈ ਇੱਜ਼ਤ ਵਾਲਾ ਬੰਦਾ ਮਿਲੇ ਤੁਸੀਂ ਦੁਖੀ ਨਹੀਂ ਹੋਣਾ, ਕੋਈ ਕਾਰੋਬਾਰ ਚੰਗੇ ਵਾਲਾ ਮਿਲੇ ਦੁਖੀ ਨਹੀਂ ਹੋਣਾ, ਕਿਸੇ ਦੀ ਗੱਲ ਕੰਨਾਂ ਵਿੱਚ ਪਏ ਵੀ ਉਹਨੇ ਪ੍ਰਾਪਰਟੀ ਖਰੀਦ ਲਈ ਹੈ ਦੁਖੀ ਨਹੀਂ ਹੋਣਾ, ਕਿਸੇ ਕਿਸਮ ਦੀ ਵੀ ਦੂਸਰੇ ਦੇ ਸੰਬੰਧ ਵਿੱਚ ਚੰਗੀ ਖਬਰ ਮਿਲੇ ਤੇ ਆਪਣੇ ਆਪ ਨੂੰ ਦੁਖੀ ਨਹੀਂ ਕਰਨਾ। ਇੱਕ ਵੀਕ ਤਜਰਬਾ ਕਰਕੇ ਵੇਖੋ, ਵੀਕ ਦੇ ਅੰਦਰ ਅੰਦਰ ਵੇਖੋਗੇ ਵੀ ਤੁਸੀਂ ਸ਼ਾਂਤ ਰਹਿਣਾ ਸ਼ੁਰੂ ਕਰ ਗਏ ਹੋ, ਤੁਹਾਡੇ ਅੰਦਰ ਸ਼ਾਂਤੀ ਬਣਨੀ ਸ਼ੁਰੂ ਹੋ ਗਈ ਹੈ। ਉਹ ਜਿਹੜਾ ਸੀ ਨਾ ਤੁਹਾਡੇ ਅੰਦਰ ਪ੍ਰੋਗਰਾਮਿੰਗ ਗਲਤ ਕੀਤੀ ਹੋਈ, ਉਹਨੂੰ ਤੁਸੀਂ ਅਪਡੇਟ ਕਰ ਲਿਆ ਹੈ, ਉਹਨੂੰ ਤੁਸੀਂ ਸ਼ੁੱਧ ਕਰ ਲਿਆ ਹੈ। ਜਿਹੜਾ ਤੁਹਾਡੇ ਅੰਦਰ ਵਾਇਰਸ ਸੀ ਉਹਨੂੰ ਤੁਸੀਂ ਕੱਢ ਕੇ ਬਾਹਰ ਮਾਰਿਆ। ਤੇ ਜਦੋਂ ਅਸੀਂ ਪ੍ਰੋਗਰਾਮਿੰਗ ਹੀ ਇਦਾਂ ਕਰ ਲਈ ਵੀ ਜਦੋਂ ਗਲੀ ਵਿੱਚੋਂ ਨਿਕਲਣਾ ਹੈ, ਬਾਜ਼ਾਰ ਵਿੱਚੋਂ ਨਿਕਲਣਾ ਹੈ ਤੇ ਕਿਸੇ ਦਾ ਕਾਰੋਬਾਰ ਵੇਖਣਾ ਹੈ, ਹਾਸੇ ਬੰਦ ਕਰ ਲੈਣੇ ਨੇ, ਚਿੜਚਿੜਾਪਨ ਸ਼ੁਰੂ ਹੋ ਜਾਣਾ ਹੈ, ਤੇ ਸੁਖੀ ਕਿਵੇਂ ਰਹਿ ਪਾਓਗੇ? ਦੁਖੀ ਰਹੋਗੇ। ਕਿਉਂਕਿ ਹਰ ਵਕਤ ਕੋਈ ਨਾ ਕੋਈ ਤੁਹਾਡੇ ਨਾਲੋਂ ਅੱਗੇ ਮਿਲੇਗਾ, ਪ੍ਰਭਤਾ ਦੇ ਅੰਦਰ, ਧਨ ਦੇ ਅੰਦਰ, ਇੱਜ਼ਤ ਦੇ ਅੰਦਰ, ਹਰ ਪੱਖ ਦੇ ਅੰਦਰ। ਕੁਝ ਪਿੱਛੇ ਮਿਲਣਗੇ, ਕੁਝ ਅੱਗੇ ਮਿਲਣਗੇ। ਤੋ ਆਪਣੀ ਪ੍ਰੋਗਰਾਮਿੰਗ ਨੂੰ ਵੇਖੋ ਵੀ ਕਿਵੇਂ ਦੀ ਕੀਤੀ, ਜੇ ਅਪਡੇਟ ਕਰਨ ਵਾਲੀ ਹੈ ਤੇ ਕਰ ਲਓ, ਜੇ ਸੌਫਟਵੇਅਰ ਨਵਾਂ ਅਪਲੋਡ ਕਰਨ ਵਾਲਾ ਹੈ ਤਾਂ ਕਰ ਲਓ। ਤੁਹਾਡੀ ਸ਼ਾਂਤੀ ਕੋਈ ਦੂਜਾ ਪੈਦਾ ਨਹੀਂ ਕਰ ਸਕਦਾ, ਤੁਸੀਂ ਕਰ ਸਕਦੇ ਹੋ। ਤੁਹਾਡੇ ਅੰਦਰ ਦਾ ਸੁੱਖ, ਅੰਦਰ ਦੀ ਸ਼ਾਂਤੀ ਤੁਸੀਂ ਕਰ ਸਕਦੇ ਹੋ।
ਜਿਹੜੇ ਅਖੀਰ ਤੇ ਇੱਕ ਗੱਲ ਕਹਿ ਕੇ ਮੈਂ ਅੱਜ ਦੀ ਵੀਡੀਓ ਨੂੰ ਖਤਮ ਕਰਦਾ, ਜਿਹੜੇ ਅੰਦਰੋਂ ਸੁਖੀ ਨੇ, ਪੂਰੀ ਦੁਨੀਆ ਰਲ ਕੇ ਉਹਨੂੰ ਦੁਖੀ ਕਰਨਾ ਚਾਹੇ ਤੇ ਦੁਖੀ ਨਹੀਂ ਕਰ ਸਕਦੇ। ਤੇ ਜਿਹੜੇ ਅੰਦਰ ਦੇ ਦੁਖੀ ਨੇ, ਉਹ ਸੀਸ ਮਹਿਲ ਵਿੱਚ ਰਹਿ ਕੇ ਵੀ ਦੁਖੀ ਨੇ, ਰੇਸ਼ਮੀ ਲਿਬਾਸ ਪਾ ਕੇ ਵੀ ਦੁਖੀ ਨੇ, B M W Mercedes ਤੇ ਚੜ੍ਹ ਕੇ ਵੀ ਦੁਖੀ ਨੇ, ਚੰਗੀ ਸੇਜ ਦੇ ਉੱਤੇ ਪੈ ਕੇ ਵੀ ਦੁਖੀ ਨੇ, ਚੰਗਾ ਖਾ ਕੇ ਵੀ ਦੁਖੀ ਨੇ। ਕਿਉਂ? ਕਿਉਂਕਿ ਉਹਨਾਂ ਦੀ ਪ੍ਰੋਗਰਾਮਿੰਗ ਇਦਾਂ ਦੀ। ਹੱਸਦੇ ਰਹੋ, ਵਸਦੇ ਰਹੋ, ਆਪਣਾ ਆਪਾ ਸੁਧਾਰ ਵਿੱਚ ਲਿਆਓ, ਇਹੀ ਤੁਹਾਡੇ ਲਾਭ ਵਿੱਚ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।